ਆਹ ਭੈਣੇ, ਕੰਡਿਆਂ ਦਾ ਘਰ ਕਿੱਥੋਂ ਲਾ ਲਿਆ ਤੁਸੀਂ? ਕੰਡਿਆਂ ਦਾ ਘਰ ਕਿਉਂ ਲਾ ਲਿਆ?
ਇਹ ਤਾਂ ਵੀਰੇ ਕੰਡਿਆਂ ਦਾ ਘਰ ਨਹੀਂ ਗਾ, ਇਹ ਤਾਂ ਬਹੁਤ ਵਧੀਆ ਚੀਜ਼ ਆ।
ਇਹ ਤੇ ਭਰਿੰਡਾਂ ਦੇ ਛੱਤੇ ਨਹੀਂ ਲੱਗਣਗੇ?
ਇਹ ਤਾਂ ਨਹੀਂ ਵੀਰੇ ਨਹੀਂ, ਇਹ ਤਾਂ ਨਾ ਵਿਚਾਰੀਆਂ ਇਹ ਜਦੋਂ ਉਹ ਬਹਿਰੀ ਨਹੀਂ ਆਉਂਦੀ ਗੀ ਬਹਿਰੀ, ਜਦੋਂ ਯਕਦਮ ਝਪੱਟਾ ਮਾਰਦੀ ਇਹਨਾਂ ਤੇ ਆਣ ਕੇ ਇਹਨਾਂ ਨੂੰ, ਤੇ ਇਹ ਵਿੱਚ ਲੁਕ ਜਾਂਦੀਆਂ, ਉਹਦੇ ਤੋਂ ਵਿੱਚ ਨਹੀਂ ਵੜਿਆ ਜਾਂਦਾ ਗਾ।
ਹੂੰ।
ਇਹ ਤੇ ਹੋਰ ਵੀ ਘੁੱਗੀਆਂ ਤੇ ਨਿੱਕੀਆਂ ਨਿੱਕੀਆਂ ਚਿੜੀਆਂ, ਇਹ ਤਾਂ ਹਰੇਕ ਨੂੰ ਘਰੇ ਲਾਉਣੀ ਚਾਹੀਦੀ ਹੈ ਵੀਰੇ।
ਅੱਛਾ, ਇਹਦੇ ਤੇ ਐਂ ਆ ਵੀ ਕੰਡੇ ਵੱਜੀ ਜਾਂਦੇ ਆ।
ਨਾ ਵੀਰ ਜੀ ਨਾ, ਕੰਡੇ ਕੁੰਡੇ ਕੋਈ ਨਹੀਂ, ਇਹ ਤਾਂ ਜਾਨਵਰਾਂ ਵਾਸਤੇ ਤਾਂ ਵਰਦਾਨ ਹੈ, ਇੱਕ ਵਰਦਾਨ।
ਇਹ ਕਿੰਨੇ ਸਾਲਾਂ ਦੀ ਹੋਊ?
ਹਾਂਜੀ, ਇਹ ਚਾਰਾਂ ਕੁ ਸਾਲਾਂ ਦੀ ਆ।
ਅੱਛਾ ਅੱਛਾ, ਚਾਰਾਂ ਸਾਲਾਂ ਦੇ ਵਿੱਚ।
ਹਾਂਜੀ ਹਾਂਜੀ ਵੀਰ ਜੀ, ਚਾਰਾਂ ਕੁ ਸਾਲਾਂ ਦੀ ਆ। ਇਹ ਤਾਂ ਇੱਕ ਵਰਦਾਨ ਆ, ਮੈਂ ਤਾਂ ਨਹੀਂ ਹਰੇਕ ਨੂੰ ਇਹ ਘਰ ਦੇ ਵਿੱਚ ਲਗਾਉਣੀ ਚਾਹੀਦੀ ਹੈ ਵੇਲ। ਇਹਦੇ ਵਿੱਚ ਪੰਛੀ ਬਹੁਤ ਸੇਵ ਰਹਿੰਦੇ ਆ, ਸ਼ਿਕਾਰੀਆਂ ਤੋਂ ਬਚੇ ਰਹਿੰਦੇ ਆ।
ਅੱਛਾ ਅੱਛਾ।
ਤੇ ਉਹ ਵੀ ਸੋਹਣੀ ਕਿੰਨੀ ਲੱਗਦੀ ਆ, ਦੇਖੋ ਇਹਦੇ ਹਰੇ ਹਰੇ ਪੱਤੇ, ਗੁਲਾਬੀ ਗੁਲਾਬੀ ਫੁੱਲ ਹੈ, ਤੇ ਦੇਖ ਕੇ ਕਿੰਨਾ ਸਕੂਨ ਮਿਲਦਾ ਰੂਹ ਨੂੰ।
ਉਹ ਐ ਨਾ ਭੈਣੇ, ਜਿਹੜੇ ਲੋਕ ਆ ਉਹ ਕ- ਅਹ ਤੁਹਾਨੂੰ ਪਤਾ ਹੀ ਆ, ਕਹਿੰਦੇ ਕੰਡੇ ਆ।
ਹਾਂ ਹਾਂ, ਨਹੀਂ ਉਹ ਕਹਿ ਦਿੰਦੇ ਗੰਦ ਵੱਜਦਾ ਥੱਲੇ, ਫੁੱਲਾਂ ਦਾ ਗੰਦ ਵੱਜਦਾ।
ਸਹੀ ਗੱਲ।
ਨਹੀਂ, ਗੰਦ ਗੁੰਦ ਕੋਈ ਨਹੀਂ, ਇਹ ਤਾਂ ਰੂਹ ਨੂੰ ਇੱਕ ਸਕੂਨ ਮਿਲਦਾ, ਹਰੇਵਾਈ ਮਿਲਦੀ ਆਪਾਂ ਨੂੰ। ਦੇਖੋ ਕਿੱਡੇ ਸੋਹਣੇ ਫੁੱਲ ਆ, ਵੈਸੇ ਹੀ ਚਿੱਤ ਖੁਸ਼ ਰਹਿੰਦਾ, ਫੁੱਲਾਂ ਵਾਂਗੂ ਖਿੜਿਆ ਰਹਿੰਦਾ ਦੇਖ ਕੇ।
ਇਹ ਤੁਸੀਂ ਕਿੱਥੋਂ ਲਿਆਂਦੀ ਸੀ?
ਹਾਂਜੀ, ਇਹ ਮੈਂ ਮਾਲੀ ਤੋਂ ਲਵਾਈ ਸੀ।
ਅੱਛਾ ਅੱਛਾ ਜੀ।
ਹਾਂਜੀ।
ਤੇ ਇਹਦੀ ਕਟਿੰਗ ਇੱਕ ਵਾਰ ਵੀ ਨਹੀਂ ਹੋਈ ਹਜੇ?
ਨਹੀਂ, ਇਹਦੀ ਕਟਿੰਗ ਨਾ ਇਹ ਥੋੜ੍ਹੀ ਕੋਠੇ 'ਤੇ ਜ਼ਿਆਦਾ ਫੈਲ ਗਈ ਸੀਗੀ, ਤੇ ਕੋਠਾ ਨਾ ਆਲ੍ਹਣੇ ਆਲ੍ਹਣੇ ਨਾ ਉਹ ਭਿੱਜਣ ਲੱਗ ਗਏ ਸੀ ਚਿੜੀਆਂ ਦੇ ਵਿੱਚ ਜਿਹੜੇ, ਉਦੋਂ ਥੋੜ੍ਹੀ ਜਿਹੀ ਪਿੱਛੋਂ ਵੱਢੀ ਸੀ, ਨਹੀਂ ਇਹਦੀ ਕਟਿੰਗ ਨਹੀਂ ਕੀਤੀ ਅਸੀਂ।
ਚੌਣ ਲੱਗ ਗਿਆ ਉਹ ਕੋਟ। ਅੱਛਾ ਅੱਛਾ ਜੀ।
ਹਾਂਜੀ, ਇਹ ਨਾ ਐਤਕੀ ਸਿਆਲਾਂ ਵਿੱਚ ਸਰਦੀ ਇੰਨੀ ਪਈ ਹੈ, ਜਮਾਂ ਸੁੱਕ ਗਈ, ਅਤੇ ਮੈਨੂੰ ਨਾ ਰੋਜ਼ ਇੰਨੀ ਟੈਨਸ਼ਨ ਹੋ ਗਈ, ਮੈਂ ਕਿਹਾ ਹਾਏ ਪਤਾ ਨਹੀਂ ਇਹ ਫੁੱਟੂਗੀ ਕਿ ਨਹੀਂ, ਪਰ ਪਰਮਾਤਮਾ ਦੀ ਕਿਰਪਾ ਨਾਲ ਵੀ ਇਹ ਫੁੱਟ ਆਈ। ਐਤਕੀ ਸਾਰੇ ਹੀ ਦਰੱਖਤ ਬਹੁਤ ਸੁੱਕੇ ਅਤੇ ਬਹੁਤ ਹਰੀ ਭਰੀ ਵਧੀਆ ਐਂ।
ਨਹੀਂ ਨਹੀਂ, ਬਹੁਤ
ਸੋਹਣੀ ਬੜੀ ਲੱਗਦੀ ਹੈ ਵੀਰ ਜੀ, ਅਤੇ ਨਾਲੇ ਜਾਨਵਰਾਂ ਵਾਸਤੇ ਵਰਦਾਨ ਆ, ਪੰਛੀਆਂ ਵਾਸਤੇ।
ਸਹੀ ਗੱਲ ਆ ਭੈਣੇ, ਬਹੁਤ ਬਹੁਤ ਧੰਨਵਾਦ, ਤੁਸੀਂ ਵਧੀਆ ਉਪਰਾਲਾ ਕੀਤਾ।
Thank you ਵੀਰੇ, thank you. ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਆਏ ਸਾਡੇ ਘਰ ਵਿੱਚ, ਅਤੇ ਧੰਨਵਾਦ ਤੁਹਾਡਾ।
ਤੇ ਮੈਂ ਤਾਂ ਕਹਿਣਾ ਵੀ ਸਾਰਿਆਂ ਨੂੰ ਇਹ ਲਾਉਣੀ ਚਾਹੀਦੀ ਆ।
ਹਾਂਜੀ ਹਾਂਜੀ, ਇਹ ਜ਼ਰੂਰ ਲਾਉਣੀ ਚਾਹੀਦੀ ਹੈ।
ਫਰੀ ਆਪਾਂ ਇਹ ਭੈਣੇ ਦਸ ਹਜ਼ਾਰ ਵੇਲ ਵੰਡੀ ਸੀ ਗੁਰਦੁਆਰਾ ਸਾਹਿਬ ਅੜੀਸਰ ਸਾਹਿਬ, ਤੇ ਮੈਨੂੰ ਐਂ ਲੱਗਦਾ ਵੀ ਜਿੱਥੇ ਜਿੱਥੇ ਉਹ ਵੇਲ ਜਾਊਗੀ ਉੱਥੇ ਉੱਥੇ ਕਿੰਨੇ ਪੰਛੀਆਂ ਨੂੰ ਘਰ ਮਿਲਣਗੇ।
ਹਾਂਜੀ ਹਾਂਜੀ ਹਾਂਜੀ
ਦੇਖੋ, ਸੌ ਦੋ ਸੌ ਚਿੜੀ, ਢਾਈ ਸੌ ਚਿੜੀ ਇਹਦੇ ਵਿੱਚ ਆਰਾਮ ਨਾਲ ਅਮ, ਸ਼ਿਕਾਰੀ ਪੰਛੀਆਂ ਤੋਂ ਬਚ ਸਕਦੀ ਆ ਨਾ।
ਹਾਂਜੀ ਹਾਂਜੀ ਹਾਂਜੀ, ਆਰਾਮ ਨਾਲ ਰਹਿੰਦੀ ਆ ਬੱਚਿਆਂ ਨੂੰ ਲੈ ਕੇ। ਹਾਂਜੀ, ਜਦੋਂ ਬੱਚੇ ਕੱਢਦੀਆਂ ਨਾ ਵੇਲ 'ਚ ਹੀ ਲੈ ਕੇ ਆਉਂਦੀਆਂ ਇਹ।
ਅੱਛਾ ਅੱਛਾ ਜੀ।
ਹਾਂਜੀ, ਅਸੀਂ ਨਹੀਂ ਕਦੇ ਕਿਹਾ ਵੀ ਸਾਡਾ ਟਰੈਕਟਰ ਅੜਦਾ ਏ ਜਾਂ ਛਤਰੀ ਅੜਦੀ ਆ, ਪਾੜਦੀ ਪਾੜ ਜੇ ਛਤਰੀ ਉਹ ਸਾਡੇ ਦੇਖੋ ਟਰੈਕਟਰ ਦੀ, ਪਰ ਅਸੀਂ ਨਹੀਂ ਵੇਲ ਦੀ ਕਟਿੰਗ ਕੀਤੀ ਨਾ।
ਅੱਛਾ, ਕਰਨੀ ਵੀ ਹੈ ਨਹੀਂ।
ਨਹੀਂ ਕਰਨੀ, ਨਹੀਂ ਨਹੀਂ ਕਰਨੀ।
ਠੀਕ ਆ।
ਔਖਾ ਜ਼ਰੂਰ ਹੁੰਦਾ ਪਰ ਥੋੜ੍ਹਾ ਕੋਈ ਨਹੀਂ।
ਤੁਸੀਂ ਭੈਣੇ ਬੂਟੇ ਵੀ ਲਾਏ ਹੋਏ ਆ ਨਾ?
ਹਾਂਜੀ ਹਾਂਜੀ, ਉਹ ਮੈਂ ਇੱਧਰ ਸਾਡਾ ਖਾਲੀ ਪਿਆ ਸੀ ਪਲਾਂਟ, ਉੱਥੇ ਲਗਾਏ ਆ, ਕੁਛ ਡੇਢ ਕਨਾਲ ਜਗ੍ਹਾ ਪਈ ਸੀ, ਉੱਥੇ ਲਾਇਆ।
ਫਿਰ ਤੁਸੀਂ ਉਹ ਅ, ਅ, ਬੂਟਿਆਂ ਦੇ ਵਿੱਚ ਪਾਣੀ ਦਾ ਕਿਵੇਂ ਫਿਰ ਪਲਾਟ ਦੇ ਵਿੱਚ
ਪਾਣੀ ਦਾ ਜੀ ਆਪਣੇ ਟੈਂਕੀ ਬਣੀ ਹੋਣੀ ਆ।
ਆਹ ਟੈਂਕੀ ਲਿਆਂਦੀ ਹੈ ਤੁਸੀਂ?
ਹਾਂਜੀ ਹਾਂਜੀ, ਇਹ ਟੈਂਕੀ।
ਇਹ ਸਪੈਸ਼ਲ?
ਹਾਂਜੀ, ਇਹ ਬਣਾਈ ਆ।
ਇਹ ਸਪੈਸ਼ਲ ਤੁਸੀਂ ਪਾਣੀ ਵਾਸਤੇ?
ਹਾਂਜੀ ਹਾਂਜੀ ਹਾਂਜੀ, ਇਹ ਸਪੈਸ਼ਲ ਬਣਵਾਈ ਆ।
ਅੱਛਾ ਅੱਛਾ ਜੀ।
ਤੇ ਇਹਨੂੰ ਟਰੈਕਟਰ ਦੇ ਮਗਰ ਪਾ ਕੇ ਅਸੀਂ ਜਾਂਦੇ ਆ ਤੇ ਉੱਥੇ ਪਾਣੀ ਪਾ ਕੇ ਆਉਣੇ ਆ।
ਅੱਛਾ ਅੱਛਾ।
ਹਾਂਜੀ ਹਾਂਜੀ, ਬੂਟਿਆਂ ਨੂੰ ਪਾਣੀ ਪਾ ਕੇ ਆਈਦਾ ਟੈਂਕੀ ਨੂੰ।
ਠੀਕ ਠੀਕ ਹੈ, ਚਲੋ ਭੈਣੇ ਉਹ ਵੀ ਦੇਖਦੇ ਆ ਤੁਹਾਡੇ ਬੂਟੇ।
ਹਾਂਜੀ।
ਅੱਛਾ ਭੈਣੇ, ਆਹ ਤੁਹਾਡਾ ਪਲਾਟ ਆ ਹੈ?
ਹਾਂਜੀ ਵੀਰ ਜੀ, ਕਈ ਕਹਿ ਦਿੰਦੇ ਆ ਵੀ ਤੁਸੀਂ ਇਕੱਲੇ ਆਲਣੇ ਲਾ ਰੱਖਿਆ, ਦਰਖਤ ਲਾਓ।
ਹਾਂ।
ਵੀਰ ਜੀ, ਜਿੰਨਾ ਆਪਣੇ ਕੋਲੇ ਆ ਇੰਨਾ ਪਲਾਂਟ ਸੀ, ਇਹਦੇ ਵਿੱਚ ਆਪਾਂ ਦਰਖਤ ਹੀ ਲਾਏ ਹੋਏ ਸਾਰੇ।
ਅੱਛਾ, ਤੁਸੀਂ ਉਹ ਜਿਹੜੀ ਟੈਂਕੀ ਹੈ ਇਹਨਾਂ 'ਚ ਪਾਣੀ ਪਾਉਣ ਨੂੰ ਰੱਖੇ?
ਉਹ ਹਾਂਜੀ, ਉਹ ਟੈਂਕੀ ਨਾਲ ਆਪਾਂ ਟਰੈਕਟਰ ਤੇ ਲਿਆ ਕੇ, ਉਹਦੇ ਪਾਣੀ ਦਾ ਪ੍ਰਬੰਧ ਹੈ ਨਹੀਂ ਤੇ ਆਪਾਂ ਉਹਦੇ ਨਾਲ ਹੀ ਪਾਣੀ ਪਾਈਦਾ ਏ।
ਅੱਛਾ, ਇਹ ਕਿਹੜੇ ਕਿਹੜੇ ਬੂਟੇ ਲਾਏ ਸੀ? ਅਮਰੂਦ ਦਾ?
ਅਮਰੂਦ ਆ, ਨਿੰਬੂ ਆ, ਬੇਰੀ ਆ ਤੇ ਆ ਨਿੰਮਾ, ਡੇਕਾਂ ਸਾਰੇ।
ਹਾਂਜੀ, ਅੱਗ ਆਹ ਸੇਕ ਲੱਗ ਗਿਆ ਸੀ ਜੀ ਅੱਗ ਦਾ ਹੈ?
ਹਾਂਜੀ, ਇੱਧਰਲੇ ਬੂਟਿਆਂ ਨੂੰ ਸੇਕ ਲੱਗ ਗਿਆ ਸੀਗਾ ਤੇ ਇਹ ਫਿਰ ਚੱਲੇ ਨਹੀਂ, ਚੱਲੇ ਤਾਂ ਬਹੁਤ ਵਧੀਆ ਸੀਗੇ ਤੇ ਅੱਗ ਦੇ ਚੱਲਣ ਨਾਲ ਫਿਰ।
ਇਹ ਕਿਸੇ ਹੋਰ ਨੇ ਲਾਤੀ ਜੀ ਅੱਗ?
ਹਾਂਜੀ, ਇਹ ਨਾਲ ਦੇ ਵਾਹਨ ਤੋਂ ਲੱਗ ਗਈ ਸੀ ਅੱਗ, ਜਿਵੇਂ ਹਵਾ ਚੱਲਦੀ ਵਗੈਰਾ ਤੇ ਫਿਰ।
ਅੱਛਾ ਅੱਛਾ, ਹਵਾ ਚੱਲਦੀ ਸੀ ਜੀ।
ਹਾਂਜੀ, ਆ ਕਿਸੇ ਦਿਨ ਨੂੰ ਹੋ ਜਾਣੇ ਆ ਤੇ ਪੰਛੀਆਂ ਨੂੰ ਵਧੀਆ ਇੱਥੇ ਬਹਿਣ ਨੂੰ ਜਿਵੇਂ ਮਰਜ਼ੀ।
ਹਾਂਜੀ ਹਾਂਜੀ।
ਆਪਾਂ ਹੋਰ ਇੱਥੇ ਕੁਛ ਨਹੀਂ ਲਾਇਆ।
ਤੁਸੀਂ ਦੇਖੋ ਵੀ ਆਹ ਅਮਰੂਦ ਵਧੀਆ ਹੋ ਗਏ ਹਨਾ, ਤੇ ਇਹ ਸਿਰਫ ਤੁਸੀਂ ਪੰਛੀਆਂ ਲਈ ਲਾਏ ਆ ਵੀ ਤੁਸੀਂ ਆਪਦੇ ਲਈ ਨਹੀਂ ਲਾਏ ਵੀ?
ਨਹੀਂ ਜੀ ਨਹੀਂ, ਆਪਾਂ ਬਸ ਬੂਟੇ ਹੀ ਲਾਏ ਆ ਇੱਥੇ ਵਧੀਆ ਵੀ ਆਪਦਾ ਕੋਈ ਆਲਣਾ ਪਾਊਗਾ, ਕੋਈ ਕੁਛ ਕਰੂਗਾ।
ਹਾਂ ਹਾਂਜੀ ਹਾਂਜੀ। ਆ ਬਹੁਤ ਉਹਨਾਂ ਫੁੱਲਦਾਰ, ਫਲਦਾਰ ਤੇ ਛਾਂਦਾਰ ਬੂਟੇ ਸਾਰੇ ਲਾਏ ਆ।
ਆ ਵੀ। ਹਾਂਜੀ ਹਾਂ।
ਦੇਖ ਲਓ ਭੈਣੇ, ਕੋਈ ਵੀ ਬੰਦਾ ਮੇਰੇ ਮੁਤਾਬਕ ਪਹਿਲਾਂ ਤੁਸੀਂ ਟੈਂਕੀ ਲਈ, ਟੈਂਕੀ ਤੋਂ ਬਾਅਦ ਤੁਸੀਂ ਇਹਨਾਂ 'ਚ ਪਾਣੀ ਟੈਂਕੀ ਨਾਲ ਬੱਚੇ ਨੂੰ ਲੈ ਕੇ ਪਾ ਕੇ ਜਾਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਕਿੱਡਾ ਵੱਡਾ ਉਪਰਾਲਾ। ਉਹ ਬੇਰੀ।
ਆ ਬੇਰੀ ਨੂੰ ਬਹੁਤ ਬੇਰ ਲੱਗੇ ਸੀ ਇਸ ਵਾਰ।
ਅੱਛਾ ਅੱਛਾ ਜੀ।
ਹਾਂਜੀ, ਅਨਾਰ ਦਾ ਆ ਇੱਥੇ ਆਪਣਾ ਮੈਂ ਉਸ ਦਿਨ ਲਾ ਗਈ ਸਬਜ਼ੀ ਵੀ ਆ ਦੇਖੋ ਲੱਗੀ ਹੋਈ ਆ ਵਿੱਚ।
ਹਾਂਜੀ ਹਾਂਜੀ, ਬੈਂਗਣੀ।
ਤੇ ਇਹ ਆਪਾਂ ਜਗ੍ਹਾ ਛੱਡੀ ਹੋਈ ਵੀ ਟਰੈਕਟਰ ਆਪਣਾ ਲੰਘ ਜਾਵੇ ਤੇ ਟੈਂਕੀ ਨਾਲ ਆਰਾਮ ਨਾਲ ਪਾਣੀ ਪੈ ਜਾਵੇ।
ਅੱਛਾ ਅੱਛਾ ਜੀ।
ਹਾਂਜੀ।
ਆਹ ਟਾਹਲੀ ਆ ਗਈ।
ਹਾਂ ਹਾਂਜੀ, ਆਹ ਦੇਖੋ, ਆਹ ਡੇਕ।
ਹੂੰ, ਜਦੋਂ ਇਹ ਵੱਡੇ ਹੋ ਗਏ ਉਦੋਂ ਬਹੁਤ ਵਧੀਆ ਬਣ ਜਾਣੇ ਆ।
ਹਾਂ ਹਾਂਜੀ ਹਾਂਜੀ, ਹੁਣ ਬਹੁਤ ਹਰੇਵਾਈ ਦੇਖੋ।
ਸੋ ਦੋਸਤੋ ਦੇਖ ਲਓ ਵੀ ਆਪਣੇ ਆਪਣੇ ਤੌਰ ਤੇ ਆਪਾਂ ਕਮੈਂਟ ਕਰਨ ਦੇ ਵਿੱਚ ਇੱਕ ਮਿੰਟ ਲਾਉਣੇ ਆ, ਪਰ ਆਪਣੇ ਤੌਰ ਤੇ ਜੇ ਥੋੜਾ ਜਿਹਾ ਵੀ ਉਪਰਾਲਾ ਕਰ ਲਈਏ ਤਾਂ ਬਹੁਤ ਵੱਡੀ ਗੱਲ ਹੈ। ਸੋ ਭੈਣ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਐਡਾ ਉਪਰਾਲਾ ਕੀਤਾ ਹੋਇਆ, ਘਰ ਦੇ ਵਿੱਚ ਬੇਲ ਲਾਈ ਹੋਈ ਹੈ ਚਿੜੀਆਂ ਦੇ ਰਹਿਣ ਦੇ ਲਈ ਤੇ ਨਾਲ ਨਾਲ ਪੰਛੀਆਂ ਲਈ ਰਹਿਣ ਬਸੇਰੇ ਲਾਏ ਹੋਏ ਆ, ਦਾਣਾ ਪਾਣੀ ਦਾ ਉਹਨਾਂ ਦਾ ਪ੍ਰਬੰਧ ਕਰਦੇ ਆ ਤੇ ਨਾਲ ਉਹਨਾਂ ਦੇ ਲਈ ਆ ਡੇਕਾਂ ਲਾਈਆਂ ਨੇ, ਨਾਲ ਨਿੰਬੂ, ਸਾਰਾ ਕੁਝ ਵੀ, ਤਾਂ ਜੋ ਇਹ ਕਹਿੰਦੇ ਵੀ ਸਾਨੂੰ ਆਪਦੇ ਲਈ ਜ਼ਰੂਰਤ ਨਹੀਂ ਹੈਗੀ, ਸਿਰਫ ਅਸੀਂ ਪੰਛੀਆਂ ਦੇ ਲਈ ਹੀ ਲਾਏ ਆ। ਸੋ ਭੈਣ ਹੋਰਾਂ ਦਾ ਧੰਨਵਾਦ।
Thank you ਵੀਰੇ।